ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਹੋਰ ਸਭ ਠੀਕ ਠਾਕ ਜੀ? ਤੇ ਪਰ ਬਾਹਰ ਦਾ ਕੰਮ ਜਿਹੜਾ ਫੀਲਡ ਵਰਕ ਅੱਜ ਆਫ ਹੈਗਾ ਵਾ, ਤੇ ਅੱਜ ਆਪਣੇ ਕੋਲ ਜਿਹੜਾ ਆਫਿਸ ਦਾ ਕੰਮ ਹੈਗਾ ਵਾ। ਪਿੱਛੇ ਸਾਡੇ ਧੀਰਜ ਭਾਜੀ ਹੋਣੇ ਜਿਹੜੇ ਕੰਮ ਕਰਦੇ ਪਏ ਨੇ, ਆਪਣੀ ਕੁਰਸੀ ਵਗੈਰਾ ਦਾ ਡਏ ਆ ਕਲੀਨ ਕਲੂਨ ਕਰਨ, ਮੁੜ ਕੇ ਬਹਿ ਕੇ ਬਿਲਿੰਗ ਬੁਲਿੰਗ ਕਰਨੀ ਭਾਜੀ ਹੋਣਾਂ ਨੇ। ਤੇ ਆਪਣੇ ਕੋਲ ਜਿਹੜਾ ਦੁਕਾਨ ਦਾ ਕੰਮ ਹੈਗਾ ਵਾ, ਇੱਕ ਪ੍ਰਿੰਟਰ ਆਇਆ ਵਾ ਤੇ ਇਹਦੀ ਪ੍ਰੋਬਲਮ ਹੈ ਕਿ ਪੇਪਰ ਨਾਲ ਫਸੀ ਜਾਂਦਾ ਵਾ। ਆਹ ਇਹਦੀ ਅਸੈਂਬਲੀ ਆ, ਇਹ ਅਸੈਂਬਲੀ ਨੂੰ ਆਪਾਂ ਚੈੱਕ ਕਰਾਂਗੇ ਕੀ ਦਿੱਕਤ ਹੈਗੀ ਆ। ਫਿਰ ਉਹ ਤੋਂ ਬਾਅਦ ਇੱਕ ਹੋਰ ਐਚ ਪੀ ਦਾ ਪ੍ਰਿੰਟਰ ਹੈਗਾ ਵਾ ਇੱਕ ਸੌ ਅਠਾਈ ਮਾਡਲ, ਤੇ ਕੋਸ਼ਿਸ਼ ਹੈ ਕਿ ਅੱਜ ਆਪਾਂ ਲੰਚ ਟਾਈਮ ਤੋਂ ਪਹਿਲੇ ਪਹਿਲੇ ਸਾਰੀ ਫਿਨਿਸ਼ਿੰਗ ਕਰ ਲਈਏ। ਪ੍ਰਿੰਟਰ ਖੋਲ੍ਹ ਲਿਆ ਵਾ ਆਪਾਂ ਸਾਰਾ, ਇਹਨੂੰ ਖੋਲ੍ਹ ਕੇ ਤੇ ਆਪਾਂ ਚੈੱਕ ਕਰਦੇ ਹਾਂ ਕੀ ਦਿੱਕਤ ਹੈਗੀ ਇਹਦੇ 'ਚ। ਇਹ ਆਪਾਂ ਜਿਹੜਾ ਸਮਾਨ ਸੀ ਉਹ ਰਿਪਲੇਸ ਕਰਤਾ ਵਾ। ਸੋ ਇਹਦੇ 'ਚ ਵੀ ਪ੍ਰੋਬਲਮ ਹੈਗੀ ਸੀ। ਤੇ ਦੂਸਰਾ ਐਲੀਮੈਂਟ ਹੁੰਦਾ ਵਾ, ਉਹ ਐਲੀਮੈਂਟ ਵੀ ਜਿਹੜਾ ਇਹਦਾ ਖਰਾਬ ਸੀ, ਉਹ ਵੀ ਆਪਾਂ ਰਿਪਲੇਸ ਕਰਤਾ ਵਾ। ਤੇ ਬਾਕੀ ਹੁਣ ਚੈੱਕ ਕਰਕੇ ਦੇਖਦੇ ਹਾਂ, ਪੈਕ ਕਰ ਲਈਏ ਇਹਨੂੰ। ਤੇ ਫੁੱਲ ਪੈਕ ਨਹੀਂ ਕਰਨਾ ਇਹਨੂੰ, ਸਿਰਫ ਹੁਣ ਆਪਾਂ ਇੱਥੇ ਸਕੈਨਰ ਯੂਨਿਟ ਲਾ ਕੇ ਫਿਰ ਇਹਨੂੰ ਚੈੱਕ ਕਰ ਰਹੇ ਹਾਂ। ਚੈੱਕ ਕਰਕੇ ਪ੍ਰਿੰਟਿੰਗ ਦੇਖ ਕੇ ਫਿਰ ਦੇਖਦੇ ਹਾਂ। ਇੱਧਰ ਧੀਰਜ ਭਾਜੀ ਹੁਣ ਲੈਪਟਾਪ ਕਰ ਰਹੇ ਨੇ ਰਿਪੇਅਰ, ਤੇ ਇਹਦਾ ਕੀਪੈਡ ਚੇਂਜ ਹੋਣਾ ਤੇ ਇੱਕ ਬੈਟਰੀ ਰਿਪਲੇਸਮੈਂਟ ਹੈਗੀ ਆ ਬਾਕੀ।
A few moments later.
ਲਓ ਜੀ, ਪ੍ਰਿੰਟਰ ਆਪਾਂ ਕਰਤਾ ਜੇ ਰੈਡੀ। ਪ੍ਰਿੰਟਿੰਗ ਵੇਖੋ ਤੁਸੀਂ ਹੁਣ, ਠੀਕ ਹੈ ਜੀ। ਜਿਹੜੀ ਪ੍ਰੋਬਲਮ ਸੀ ਉਹ ਸੋਲਵ ਕਰਤੀ ਆ। ਇੱਧਰ ਧੀਰਜ ਨੇ ਵੀ ਕੀਪੈਡ ਪਾਤਾ ਵਾ। ਤੇ ਟਾਈਮ ਹੋਇਆ ਵਾ ਸਾਢੇ ਗਿਆਰਾਂ, ਅੱਧੇ ਘੰਟੇ 'ਚ ਕੰਮ ਵੇਖੋ ਜੀ, ਆਪਾਂ ਦੋ ਕੰਮ ਹੋ ਗਏ ਆ।
नहीं, मैं नहीं मानता।
ਇੱਧਰ ਸਾਹਿਬ ਹੁਣੇ ਵੀ ਆ ਗਏ ਨੇ, ਤੇ ਬਾਕੀ ਹੋਰ ਵੇਖਦੇ ਆ ਕਿਹੜਾ ਅੱਗੋਂ ਉਹ ਪ੍ਰਿੰਟਰ ਫੜਨਾ ਹੈਗਾ ਵਾ। ਤੇ ਹੁਣ ਆਪਣੇ ਕੋ ਜਿਹੜਾ ਇਹਦੇ ਐਚ ਪੀ ਦਾ ਦੋ ਸੌ ਦੋ ਮਾਡਲ ਹੈਗਾ ਵਾ, ਤੇ ਇਹਨੂੰ ਆਪਾਂ ਚੈੱਕ ਕਰਦੇ ਹਾਂ ਕੀ ਦਿੱਕਤ ਹੈਗੀ ਆ। ਕਸਟਮਰ ਦਾ ਕਹਿਣਾ ਵਾ ਕਿ ਇਹਦੇ 'ਚ ਨਾ ਇੱਕ ਆਵਾਜ਼ ਆਈ ਜਾਂਦੀ ਹੈਗੀ ਆ ਕੜਕੜ ਦੀ, ਤੇ ਗੇਅਰ ਅਸੈਂਬਲੀ ਦੀ ਆਵਾਜ਼ ਹੋਏਗੀ। ਬਾਕੀ ਘੱਟਾ ਘੁੱਟਾ ਤੁਹਾਨੂੰ ਦਿਖਾ ਦਿੰਦੇ ਹਾਂ, ਕਾਫੀ ਚਿਰ ਤੋਂ ਬੰਦ ਰੱਖਿਆ। ਵੇਖੋ ਜੀ, ਪੂਰੀ ਐਨ ਡਸਟਿੰਗ ਡੁਸਟਿੰਗ ਹੋਈ ਪਈ ਆ। ਇੱਥੇ ਵੇਖੋ ਜੀ, ਐਂ ਪੂਰਾ ਇਹ ਆਹ ਵੇਖੋ। ਤੇ ਹੁਣ ਇਨੀਸ਼ੀਅਲਾਈਜ਼ ਹੋਣ ਡਿਆ ਵਾ। ਆਹ ਵੇਖੋ ਜੀ, ਹਾਂ ਜਿਹੜੀ ਆ ਦੇਖੋ ਹੁਣ ਕੀ ਇਹਦਾ ਮਾਸਟਰ ਗੇਅਰ ਆ ਕਿ ਜਾਂ ਕੀ ਹੈਗਾ ਵਾ, ਚੈੱਕ ਕਰਕੇ ਬਾਕੀ ਦੇ ਦੱਸਦੇ ਆ ਤੇ ਕੀ ਦਿੱਕਤ ਹੋ ਸਕਦੀ ਆ। ਪਹਿਲਾਂ ਤੇ ਆਹ ਕਵਰ ਕੁਵਰ ਜਿਹੜੇ ਸਾਈਡਾਂ ਵਾਲੇ ਖੋਲ੍ਹਣੇ ਪੈਣਗੇ। ਗੇਅਰ ਅਸੈਂਬਲੀ ਦਾ ਮੇਨ ਕਵਰ ਹੈਗਾ ਵਾ, ਇਹਨੂੰ ਕੱਢਾਂਗੇ ਤੇ ਫੇਰ ਹੋਏਗਾ ਸੈੱਟ। ਲਓ ਜੀ, ਲਾਈਟ ਆਪਣੀ ਚੱਲ ਗਈ ਆ। ਬਾਹਰ ਸੜਕ ਸੁੜਕ ਜਿਹੜੀ ਆ ਬਣਾਉਂਦੇ ਪਏ ਨੇ, ਖੰਭੇ ਪੁੱਟਤੇ ਆ, ਤੇ ਇੱਧਰ ਬੈਟਰੀ ਆਪਣੀ ਗੁੱਲ ਹੋ ਚੱਲੀ ਆ।
ਪੀਲੀ ਬੱਤੀ ਆ।
ਉਹ ਨੋ ਦੋ ਨੋਜ਼ ਪਲਾਇਰ ਲਿਆਂਦੇ ਸੀ, ਉਹ ਵੀ ਨਹੀਂ ਲੱਭੇ। ਗਵਾ ਹੀ ਦਿੰਦੇ ਸਮਾਨ ਤੇ।
ਨਹੀਂ, ਇੱਕ ਮੇਰੇ ਕੋਲ ਗਵਾਚ ਗਿਆ ਯਾਰ, ਉਹ ਬੈਂਕ 'ਚ ਜਾ ਕੇ ਨਾ, ਉਹ ਜਿਹੜੀ ਤੂੰ ਮੈਨੂੰ ਕਿੱਟ ਨਹੀਂ ਦਿੱਤੀ ਸੀ, ਉਹ ਉੱਥੇ ਰਹਿ ਗਈ ਤੇ ਮੈਂ ਲੈਣ ਗਿਆ ਤੇ ਉਹ ਪਤਾ ਨਹੀਂ ਕਿੱਧਰ ਕੁੱਧਰ ਹੋ ਗਈ ਉਹ।
ਉਹ ਵੀ ਗਵਾਤੀ।
मार साले का खोपड़ी तोड़, खोपड़ी तोड़ साले।
ਮੈਂ ਹੁਣ ਲਿਆਉਣੀਆਂ ਛੱਡਤੀਆਂ, ਗਵਾਚ ਹੀ ਜਾਂਦੀਆਂ, ਫਾਇਦਾ ਕੀ।
ਲੋ ਜੀ, ਮਾਰਕੀਟ 'ਚ ਪੂਰੀ ਬੱਤੀ ਬੰਦ ਹੋਈ, ਸਾਡੀ ਕੱਲਿਆਂ ਦੀ ਨਹੀਂ ਹੋਈ। ਤੇ ਮਾਰਕੀਟ 'ਚ ਨਾ ਕਿਸੇ ਕੋਲ ਨਹੀਂ ਇਨਵੇਟਰ ਹੈਗਾ, ਸਾਡੇ ਕੱਲਿਆਂ ਕੋਲ ਹੈਗਾ ਵਾ।
ਭਾਈ ਬੇਇੱਜ਼ਤੀ ਕਰਾਉਣ ਡਿਆ ਅੱਗੇ ਕਹਿੰਦਾ।
ਤੇ ਹੁਣ ਆਪਾਂ ਨਾ ਪ੍ਰਿੰਟਰ ਲਾਇਆ ਸੀ ਤੇ ਉਹਦੇ ਨਾਲ ਬੱਤੀ ਸਾਡੀ ਜਿਹੜੀ ਨਾ ਚਰਨ ਰੈੱਡ ਹੋਣ ਲੱਗ ਪਈ, ਲਾਲ ਬੱਤੀ ਆਉਣ ਲੱਗ ਪਈ। ਇਸ ਟਾਈਮ ਇਹ ਮੰਤਰੀਆਂ ਵਾਲੀ ਗੱਡੀ ਬਣ ਗਈ ਆ। ਤੇ ਹੁਣ ਭਾਜੀ ਹੁਣੇ ਲੱਗੇ ਇਹਦੀ ਕਾਰਬਨ ਜਿਹਾ ਲੱਗਾ, ਉਹਨੂੰ ਲਾਉਣ ਲੱਗੇ ਆ। ਲਓ ਜੀ, ਆ ਹੁਣ ਫਿੱਟ ਤੇ ਹੋ ਗਿਆ ਵਾ। ਉਹ ਗੰਦਾ ਗੰਦਾ ਲੱਗਾ ਸੀ ਕਾਰਬਨ ਜਿਹਾ ਉਹ।
ਲਾਈਟ।
ਲਿਆ ਲਿਆ। Thank you aunty. ਲੋ ਜੀ, ਪਾਣੀ ਆਪਾਂ ਗਰਮ ਕਰ ਲਿਆ ਵਾ। ਦਾਵੜਾ ਦਾਵੜਾ।
ਠੀਕ।
ਦੇਖੋ ਜੀ, ਗਰਮ ਪਾਣੀ ਕਰਕੇ ਤੇ ਹੁਣ ਆਪਾਂ ਕਰਦੇ ਪਏ ਗੱਡੀ ਗਰਮ। ਓਏ, ਉਹ ਜੜ ਜਿਹੜਾ ਬਣ ਗਿਆ ਜੀ। ਲੋ ਜੀ, ਆ ਹੋ ਗਈ ਹੁਣ ਸਾਫ਼। ਲੋ ਜੀ, ਸਾਫ਼ ਕਰਕੇ ਹੁਣ ਲਗਾਤੀ ਆ। ਨਟ ਨੁੱਟ ਲਾ ਕੇ ਵੇਖਾਂਗੇ ਹੁਣ ਬੱਤੀ ਦਾ ਕੀ ਸੀਨ ਆ। ਲੋ ਜੀ, ਲੋ ਜੀ, ਹੁਣ ਆਪਾਂ ਕੱਸਦੇ ਆ, ਕਰ ਲੈਂਦੇ ਆ।
ਜੇ ਤੇ ਡਾਊਨ ਨਾ ਹੋਈ।
ਹੁਣੇ ਬੱਤੀ ਵਾਲੇ ਕੋਲ ਕਰਾਉਂਦੇ ਜਾ ਕੇ ਤੇ ਉਹਨੇ ਚਾਰ ਸੌ ਰੁਪਏ ਦਾ ਲੈਣਾ ਸੀ। ਆ ਮਾਲ ਪੱਤਾ ਨਿਕਲਿਆ ਜੀ।
ਇਹ ਚ ਰੋੜਦਾ, ਇਹ 'ਚ ਹੀ ਪਾ ਦੇਣਾ।
ਆਹ ਦੇਖੋ ਤੇਜ਼ਾਬ, ਹੱਥ ਪਾਓ ਤੇ ਹੱਥ ਸਾਫ਼ ਹੋ ਜਾਣਗੇ ਤੁਹਾਡੇ।
ਆ ਚੰਗੀ ਤਰ੍ਹਾਂ ਬਣ ਜਾ।
ਚਲੋ, ਲਾਈਟ ਆਪਣੀ ਤੇ ਆ ਗਈ ਆ ਤੇ ਹੁਣ ਪ੍ਰਿੰਟਰ ਆਪਾਂ ਬਾਅਦ ਚ ਹੀ ਕਰਾਂਗੇ ਕਿਉਂਕਿ ਇਨਵੇਟਰ ਚੱਲਦਾ ਪਿਆ ਇਸ ਟਾਈਮ ਤੇ ਪ੍ਰਿੰਟਰ ਜਿਹੜਾ ਉਹ ਇਨਵੇਟਰ ਤੇ ਚੱਲਣਾ ਨਹੀਂ ਹੈਗਾ।
ਨਗਰ ਮਾ ਉਹ।
One hour later.
Light ਆ ਗਈ ਆ ਤੇ ਪ੍ਰਿੰਟਰ ਹੁਣ ਆਪਾਂ ਚੈੱਕ ਕਰਦੇ ਪਏ ਆ ਤੇ ਰਿਪੇਅਰ ਹੋ ਗਿਆ ਸੀ ਇਹ ਤੇ ਮਲਟੀ ਕਾਪੀ ਕੱਢ ਕੇ ਦੇਖਦਾ ਪਿਆ ਧੀਰਜ।
ਸਾਢੇ ਚਾਰ, ਲਾਈਟ ਬਹੁਤ ਲੇਟ ਆਈ ਹੈਗੀ ਆ। ਬਾਹਰ ਤੱਕ ਰੋਡ ਦਾ ਕੰਮ ਚੱਲਦਾ ਪਿਆ ਵਾ। ਤੇ
ਵਿੱਚ ਪੰਜ
ਤੇ ਇੱਧਰ ਆਪਾਂ ਵਿੰਡੋ ਅਪਡੇਟ ਤੇ ਲਾਈ ਆ, ਲੈਪਟਾਪ ਆਇਆ ਸੀ ਰਿਪੇਅਰ ਹੋਣ ਵਾਸਤੇ, ਇੱਕ ਆਪਾਂ ਕਰਤਾ ਵਾ ਤੇ ਦੂਜਾ ਬਸ ਅਪਡੇਸ਼ਨ ਤੇ ਚੱਲਦਾ ਪਿਆ ਵਾ।
ਉਹਦਾ ਇੰਜਰ ਪਿੰਜਰ ਖੋਲੇ।
ਤੇ ਇਹਦੇ ਪਿੰਜਰ ਪੁੰਜਰ ਖੋਲ੍ਹੇ ਹੋਏ ਆ ਤੇ ਉਹ ਹੁਣ ਚੈੱਕ ਕਰਦੇ ਆ ਕਿ ਪੇਪਰ ਤੇ ਨਹੀਂ ਫਸਦਾ, ਫਸਣਾ ਤੇ ਨਹੀਂ ਚਾਹੀਦਾ। ਤੇ ਜਿਹੜਾ ਫਾਲਟ ਸੀ ਉਹ ਆਪਾਂ ਕੱਢਤਾ ਇਹਦਾ, ਸਹੀ ਕਰਤਾ ਵਾ ਇਹਨੂੰ। ਤੇ ਸਿਰਫ ਖਾਲੀ ਆਪਾਂ ਕਾਪੀ ਚੈੱਕ ਕਰਦੇ ਪਏ ਆ, ਪ੍ਰਿੰਟਿੰਗ ਨਹੀਂ ਚੈੱਕ ਕਰਦੇ ਪਏ। ਤੇ ਲਾਸਟ ਵਿੱਚ ਆਪਾਂ ਇਹਦੀ ਪ੍ਰਿੰਟਿੰਗ ਵੀ ਚੈੱਕ ਕਰਾਂਗੇ ਸਾਫ ਪੇਪਰ ਤੇ।
ਪੇਪਰ ਗੰਦਾ।
ਤੇ ਇਹ ਸਿਰਫ ਟੈਸਟ ਵਾਸਤੇ ਜਿਹੜੇ ਪੇਪਰ ਰੱਖੇ ਉਹੀ ਕੱਢਦੇ ਪਏ ਆਪਾਂ। ਠੀਕ ਹੈ ਜੀ। ਲਓ ਜੀ, ਇਹ ਡਨ ਹੈ। ਹੁਣ ਆਪਾਂ ਇਹਦੇ ਨਾਲ ਇੱਕ ਡੈਮੋ ਪੇਜ ਕੱਢ ਦਿੰਦੇ ਆ।
ਹਮ, ਸਾਫ ਹੀ ਆ।
ਹੂੰ
ਇਹ
ਹਾਂ, ਹੁਣ ਇੱਕ ਡੈਮੋ ਪੇਜ ਦਿੱਤਾ ਵਾ। ਸੋ ਡੈਮੋ ਪੇਜ ਹੈਗਾ ਵਾ, ਕੁਆਲਿਟੀ ਵਧੀਆ ਆਈ ਆ। ਸੋ ਓਕੇ ਹੈਗਾ, ਇੰਕ ਕਿਤੇ ਨਹੀਂ ਨਿਕਲੀ ਪਈ।
ਉਹ ਤੇ ਲੱਗ
ਸੋ ਇਹ ਹੋ ਗਿਆ ਜੀ ਡਨ। ਹੁਣ ਅਗਲਾ ਪ੍ਰਿੰਟਰ ਇੱਧਰ ਲੈਪਟਾਪ ਵੀ ਜਿਹੜਾ ਵਾ ਰਿਪੇਅਰ ਤੇ ਲੱਗਾ ਹੋਇਆ ਵਾ ਅਪਡੇਸ਼ਨ ਤੇ। ਇਹਦੇ 'ਚ ਨਾ ਗਰਾਰੀਆਂ ਦੀ ਆਵਾਜ਼ ਆਉਂਦੀ। ਗੇਅਰ ਅਸੈਂਬਲੀ ਆਪਾਂ ਚੈੱਕ ਕਰ ਲਈ ਸੀ ਤੇ ਗੇਅਰ ਅਸੈਂਬਲੀ ਠੀਕ ਸੀ।
ਮੈਨੂੰ ਵੀ ਲੱਗਦਾ ਹੀ ਕੁਛ ਨਾ ਕੁਛ ਸੀਨ ਹੈਗਾ।
ਤੇ ਹੁਣ ਬਸ ਹਾਂ, ਆਹ ਤੁਸੀਂ ਸਾਹਮਣੇ ਨਾ ਦੇਖ ਸਕਦੇ ਜੇ, ਇਹ ਹੈਗਾ ਵਾ ਪੇਪਰ ਰਜਿਸਟੈਂਸ ਹੈਗੀ ਆ ਰੋਡ, ਠੀਕ ਹੈ, ਪਿਕਅਪ ਰੋਡ ਦੇ ਨਾਲ ਹੀ ਜਿਹੜੀ ਲੱਗਦੀ ਆ।
ਪੁੱਠੀ ਰਾੜ ਵਾਲਾ।
ਸੋ ਇਹ ਜਿਹੜੀ ਅਸੈਂਬਲੀ ਹੈਗੀ, ਬੈਕ ਅਸੈਂਬਲੀ ਹੁੰਦੀ ਆ, ਪੇਪਰ ਰਜਿਸਟੈਂਸ ਅਸੈਂਬਲੀ ਡਿਊਪਲੈਕਸ ਦੇ ਨੀਚੇ ਜਿਹੜੀ ਹੁੰਦੀ ਆ।
ਉਹ।
ਸੋ ਇੱਧਰੋਂ ਉਹਨੂੰ ਆਪਣਾ ਰਿਪਲੇਸ ਕਰਾਂਗੇ।
ਕਲੋਜ਼ ਹੋਈ।
ਸੋ ਪਹਿਲਾਂ ਆਪਾਂ ਆਹ ਸਾਰੀ ਚੇਂਜ ਹੋਣੀ ਹੈਗੀ ਆ।
ਪੱਕਾ ਚੱਲਣਾ।
ਬੈਕ ਏਰੀਆ ਹੈਗਾ ਵਾ। ਸੋ ਇਹਨੂੰ ਸਾਰੇ ਨੂੰ ਆਪਾਂ ਪਹਿਲਾਂ ਖੋਲ ਲਾਂਗੇ, ਪੇਜ ਪੂਜ ਖੋਲ ਲਾਂਗੇ ਇਹਦੇ, ਖੋਲ ਕੇ ਤੇ ਫਿਰ ਇਹਨੂੰ ਇਹਦੇ ਨੂੰ ਰਿਮੂਵ ਕਰਕੇ ਦੇਖਦੇ ਹਾਂ, ਅਗਰ ਸਹੀ ਹੁੰਦੀ ਆ, ਨਹੀਂ ਤੇ ਫਿਰ ਇਹ ਰਿਪਲੇਸ ਹੀ ਹੋਏਗੀ। ਠੀਕ ਹੈ ਜੀ।
ਮੇਰੇ ਪਤਾ ਨਹੀਂ ਕੌਣ ਸੀ ਨਿਕਲ ਆਈ ਹੈ। ਜੋ ਬਹੁਤ ਸੁੱਜਿਆ ਲੱਗਣ ਦੇ ਨਾ। ਇਦਾਂ ਹੀ ਆ। ਹੈਗਾ ਨਾ।
ਸੋ ਰਿਲੇ ਪਹਿਲਾਂ ਹੀ ਲੂਜ਼ ਕਰ ਲੈਣੀ ਹੈ।
ਹਾਂ ਜੀ, ਖਾਣਾ ਹੋ ਗਿਆ।
ਸੋ ਆਪਾਂ ਰਿਲੇ ਖੋਲ੍ਹ ਲਈ ਆ ਤੇ ਤੇ ਇਹਦੇ ਜਿਹੜੇ ਵਿੱਚ ਵਾਲੇ ਪੇਜ ਉਹ ਨਹੀਂ ਖੋਲ੍ਹਣੇ ਹੈਗੇ, ਕਿਉਂਕਿ ਉਹ ਅੰਦਰਲੇ ਰੋਲਰ ਦੇ ਹੈਗੇ ਨੇ। ਸੋ ਖੋਲ੍ਹਣ ਲੱਗਿਆ ਧਿਆਨ 'ਚ ਇਹ ਰੱਖਣਾ ਕਿ ਕਿਹੜੇ ਕਿਹੜੇ ਪੇਜ ਇਹਦੇ ਖੋਲ੍ਹਣੇ ਹੈਗੇ ਆ। ਸੋ ਸੋ ਆਹ ਜਿਹੜੀ ਅਸੈਂਬਲੀ ਆ, ਆਪਾਂ ਇਹਦੇ ਨਾਲੋਂ ਰਿਮੂਵ ਕਰਤੀ ਆ। ਸੋ ਦੇਖ ਸਕਦੇ ਤੁਸੀਂ, ਧਿਆਨ ਨਾਲ ਵੇਖੋਗੇ ਤੇ ਆਹ ਰੋਡ ਨਾ ਵਿੰਗੀ ਹੋ ਗਈ ਬਿਲਕੁਲ, ਜਿਹਦੇ ਕਰਕੇ ਜਿਹੜੀ ਇਹਦੀ ਗੇਅਰ ਅਸੈਂਬਲੀ ਦੀ ਆਵਾਜ਼ ਖਰਾਬ ਜਿਹੀ ਆਉਣ ਡਈ ਆ ਅਤੇ ਇਹਦੇ ਨਾਲ ਗੇਅਰ ਅਸੈਂਬਲੀ ਨੂੰ ਵੀ ਨੁਕਸਾਨ ਹੋ ਸਕਦਾ ਸੀ। ਚਲੋ ਚੰਗੇ ਟਾਈਮ 'ਤੇ ਇਹਦਾ ਜਿਹੜਾ ਕਿ ਪ੍ਰੋਬਲਮ ਲੱਭ ਗਈ। ਹੁਣ ਇਹਨੂੰ ਆਪਾਂ ਚੇਂਜ ਕਰਕੇ ਦੇਖਾਂਗੇ। ਲਓ ਜੀ, ਰੋਡ ਆਪਾਂ ਸਿੱਧੀ ਕਰ ਲਈ ਆ, ਸਮਾਨ ਆਪਾਂ ਪੈਕ ਕਰ ਲਿਆ ਹੁਣ ਤੇ ਇਹਨੂੰ ਹੁਣ ਵੇਖਾਂਗੇ ਆਪਾਂ ਮੰਡੇ, ਕੱਲ੍ਹ ਛੁੱਟੀ ਆ। ਅੱਜ ਦਾ ਵਲੋਗ ਆਪਾਂ ਇੱਥੇ ਖਤਮ ਕਰਦੇ ਹਾਂ। ਸੋ ਪਿੱਛੇ ਆਪਣੇ ਭਾਜੀ ਹੁਣੇ ਬੈਠੇ ਕੰਮ ਕਰਨ ਡੇ ਆ ਤੇ ਬਸ ਕਲੋਜ਼ਿੰਗ ਹੋਣ ਵਾਲੀ ਆ। ਉਹ ਪਿੱਛੇ ਸੋਹਣਾ ਮੁੰਡਾ। ਚੰਗਾ ਜੀ, ਬਾਏ ਬਾਏ।